ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ। ਧੰਨਵਾਦ ਸਾਡੀਆਂ ਵੀਡੀਓ ਵੇਖਣ ਲਈ, ਸ਼ੇਅਰ ਕਰਨ ਲਈ, ਕਮੈਂਟ ਕਰਨ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਪ੍ਰੀਤ ਸਿੰਘ ਗੋਪੀ ਦੇ ਕੋਲ ਪਹੁੰਚੇ ਹਾਂ। ਅੱਗੇ ਵੀ ਆਪਾਂ ਇਹ ਇਹ ਫਾਰਮ ਤੋਂ ਬਥੇਰੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਇੱਕੋ ਹੀ ਵੈੜ ਵਿਖਾਵਾਂਗੇ ਤਾਜੀ ਸੂਈ ਸਵਾਈ। ਜੁੜੇ ਰਹੋ, ਬਣੇ ਰਹੋ ਐਂਡ ਤੱਕ ਜੀ। ਧੰਨਵਾਦ। ਬਾਈ ਗੁਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਆ?
ਚੜ੍ਹਦੀ ਕਲਾ ਬਾਬਾ ਜੀ।
ਸ਼ੁਕਰ ਆ। ਕਿੱਥੇ ਚੱਲ ਗਏ ਹੋ?
ਹਾਂਜੀ। ਚੱਲਣਾ ਕੀ, ਇਸ ਤਰ੍ਹਾਂ ਹੀ ਮਾਲ ਮੂਲ ਵਿਕ ਜਾਂਦਾ ਰਿਹਾ ਜੀ।
ਅੱਛਾ, ਚਲੋ, ਤੇ ਐਡਰੈਸ ਕਰ ਲਈਏ ਨੋਟ।
ਹਾਂਜੀ। ਪਿੰਡ ਮਮੂਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹੂੰ Mobile number?
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ ਜੀ।
ਠੀਕ ਹੈ, ਇੱਕੋ ਵੈੜ ਆ।
ਹਾਂਜੀ, ਵੈੜ ਅੱਜ ਜੀ ਇੱਕ ਹੀ ਹੈ ਜੀ।
ਤੇ ਕਿੱਦਾਂ ਦੀ ਸੂਈ ਆ?
ਇਹ ਸਵੇਰੇ ਸੂਈ ਹੈ ਜੀ ਬਾਬਾ ਜੀ।
ਕਿੰਨਾ ਕੁ ਬੋਲਾ?
ਸਵੇਰੇ ਛੇ ਲੀਟਰ ਚੋਇਆ ਜੀ।
ਵਾਹ।
ਹਾਂਜੀ।
ਤੇ ਦੁੱਧ ਕਿੰਨਾ ਕਰ ਜੂਗੀ?
ਪਹਿਲੇ ਸੂਏ ਆਂਦੇ ਅਸੀਂ ਸਤਾਰਾਂ ਅਠਾਰਾਂ ਕਿਲੋ ਚੋਇਆ ਸ਼ੈੱਡ ਦੀ।
ਇਹ ਐਰ ਕੀ ਫਿਰ?
ਵੀਹ ਵੀਹ ਦੀ ਆਪਾਂ ਪੂਰੀ ਕਰਨੇ ਆ ਕਿ ਚਲੋ ਦਊਗੀ ਐ।
ਹਾਂ, ਵੀਹ ਕਿਲੋ ਪਾਊਗੀ ਹਨਾ।
ਹਾਂਜੀ।
ਖੁੱਲ ਗਏ, ਤੋਰਾ ਤਰਾ ਕਰਵਾਈਏ। ਥਣ ਥੁਣ ਚੰਗੇ ਓਕੇ, ਚਵਾਈ ਚੋਈ ਨਹੀਂ ਹੋਈ।
ਮੈਂ ਨਾ ਬਾਬਾ ਜੀ ਮੋਘੇ ਵਰਗੀ ਆ ਤੇ
ਹੂੰ ਲੋ ਜੀ ਸੱਜਣੋ, ਤੇ ਚੰਗੀ ਆ।
ਇਹਨੂੰ ਤੋੜ ਕੇ ਲੰਮੀ।
ਲੰਮੀ ਐਨੂੰ ਤੋਰ ਦੇ ਮੇਰਾ ਭਰਾ, ਬਾਹਰ ਕੱਢ ਦੇ। ਬਾਕੀ ਥਣ ਲੇਵਾ ਚੰਗਾ ਸੱਜਣੋ, ਬੰਤਰ ਬੁੰਤਰ ਬਣੀ ਆ। ਦੂਜਾ ਸੂਆ ਏ ਬੈੜ, ਤੇ ਲੇਵੇ ਦੀ ਜਿਹੜੀ ਪਾਂਡੀ ਲਾਈ ਬੈਠੀ ਆ। ਲੋ ਜੀ, ਲੋ ਜੀ, ਮੋੜ ਲਿਓ। ਹਾਂ, ਮਗਰ ਕੀ ਹੋਇਆ ਆਂਦੇ ਜੀ?
ਇਹ ਬਾਬਾ ਜੀ ਉੱਥੇ ਮਾੜਾ ਮੋੜ ਜਾਵਾਂ ਤੇ ਜ਼ਖਮ ਹੋਇਆ ਬੈਠੀ ਬੂਠੀ ਜਦੋਂ ਹੋਈ ਨਾ।
ਅੱਛਾ,
ਹਾਂਜੀ
ਲਓ ਜੀ, ਲੈ ਚਲੋ। ਜਿਵੇਂ ਕੋਈ ਚੀਜ਼ ਭੂਣ ਭਾਣ ਨਹੀਂ ਕੋਈ ਲੜਿਆ ਬਾਈ, ਤੇ ਜਾਂ ਕੋਈ ਭਲ ਭੁੱਲ ਜੀ ਪਈ, ਕੀ ਚੱਕਰ ਆ?
ਹਾਂਜੀ ਹਾਂਜੀ ਇਸ ਤਰ੍ਹਾਂ ਦੇ ਕੋਈ ਨਹੀਂ ਨਹੀਂ ਉਹ ਕੋਈ ਕੋਈ ਇਹੋ ਜਿਹੀ ਗੱਲ ਨਹੀਂ ਵੀ ਹੈਗੀ, ਭਾਲ ਭੂਲੀ ਆ।
ਹੂੰ ਲਓ ਜੀ ਸੱਜਣੋ, ਆਹ ਵੈੜ ਜੇ। ਬਾਕੀ ਤੁਸੀਂ ਜੱਜਮੈਂਟ ਆਪਦੀ ਸਾਰੇ ਸਿਆਣੇ ਜੇ, ਆਪ ਕਰ ਲਿਓ। ਠੀਕ ਹੈ ਜੀ। ਮਗਰ ਮੇਲਕਾ ਬੱਚਾ ਤੇ ਦੁੱਧ ਵੀਹ ਕਰ ਜੇ, ਅਠਾਰਾਂ ਕਰ ਜੇ, ਬਾਈ ਕਰ ਜੇ, ਸਾਂਭਦਾ ਹੁੰਦਾ। ਕਿੰਨੀ ਬਾਈ ਕੀਮਤ ਕਰਦੇ ਆ?
ਇਹਦਾ ਜੀ ਸੰਧੂ ਸਾਹਿਬ ਆਪਾਂ ਕਰਨਾ ਜੀ ਮੁੱਲ ਸੰਤਾਲੀ ਹਜ਼ਾਰ।
ਅੱਛਾ, ਦੇਣ ਤੇ ਲੈਣ
ਹਾਂਜੀ। ਚੁਤਾਲੀ ਹਜ਼ਾਰ ਦੀ ਲਾਸਟ ਦੇ ਦਾਂਗੇ।
ਹੋਰ ਨਾ ਛੱਡ ਦਈਏ, ਦੋ ਛੱਡ ਦਈਏ, ਬਿਆਲੀ ਦੀ ਦੇ ਦਈਏ।
ਹੋਰ ਵੇਖ ਲਓ ਬਾਬਾ ਜੀ ਤੁਸੀਂ। ਨਹੀਂ ਧੱਕਾ ਹੋ ਜਾਣਾ, ਨਹੀਂ ਧੱਕਾ ਹੋ ਜਾਣਾ, ਤਰਤਾਲੀ ਦੀ ਦੇ ਦਾਂਗੇ ਜਾਓ।
ਚਲੋ ਐਨੂੰ ਤੋਰ ਦੋ, ਮਾੜੀ ਜਿਹੀ ਲਾ ਦੋ, ਇਧਰੋਂ ਲਾ ਦੋ, ਐ ਬੰਨੋ। ਲਓ ਜੀ, ਇੱਕ ਵਾਰ ਫਿਰ ਝਲਕ ਮਰਵਾ ਦਈਏ ਥਣਾ ਥੁਣਾ ਨੂੰ ਤੇ ਠੀਕ ਹੈ ਜੀ। ਆ ਜੀ।
ਇੱਕ ਬਾਬਾ ਜੀ ਬੇਨਤੀ ਆ, ਭੈਣ ਭਰਾ ਦੂਰੋਂ ਵੀ ਆਉਂਦੇ, ਕੋਈ ਦੁੱਧ ਵੀਹ ਤੋਂ ਚਲੋ ਪਲੱਸ ਵੀ ਕਰ ਸਕਦੀ ਆਪਾਂ ਨੇ, ਵੀਹ ਕਿਲੋ ਬੜਾ ਆ।
ਹਾਂ, ਹਾਂ,
ਜਿਹੜਾ ਜਮਾਂਦਰੂ ਇਹਦਾ ਥਾਣਿਆ ਨਾ ਜੀ, ਧਾਰਾਂ ਆਉਂਦੀਆਂ ਅੱਧੀਆਂ, ਆਪਾਂ ਪਰ ਤਿੱਲੜ ਚ ਦੇਵਾਂਗੇ।
ਹੂੰ, ਘੱਟ ਆ ਅੱਧਾ, ਅੱਧਾ ਥਣ ਹਨਾ।
ਹਾਂਜੀ, ਘੱਟ ਆ, ਅੱਧਾ ਥਾਣਿਆ। ਹਾਂਜੀ ਹਾਂਜੀ ਹਾਂ, ਮੁੜ ਕੇ ਨਾ ਆ ਕੇ ਕੋਈ ਵੀਰੋ ਆ ਦੂਰੋਂ ਆਉਂਦਾ ਆ ਕੇ ਆਖਲੇ।
ਨਹੀਂ ਸਹੀ ਗੱਲ ਆ। ਇਸ ਤਰ੍ਹਾਂ ਬਹਾਨੇ ਬਹੂਨੇ ਤੋਂ ਹੂੰ ਬਹਾਨੇ ਤੋਂ ਜੱਜਮੈਂਟ ਨਹੀਂ ਹੁੰਦੀ ਸੱਜਣੋ।
ਹਾਂਜੀ,
ਕਬਹਿਣੀ ਵਾਲੇ ਥਣ ਤੇ ਧਾਰਾ ਘੱਟ ਹੈ, ਬਾਈ ਕਹਿੰਦਾ ਉਂਝ ਨਹੀਂ ਜੱਜਮੈਂਟ ਹੁੰਦੀ ਕਿ ਘੱਟ ਹੋਊ ਜਾਂ ਨਾ ਹੋਊ।
ਛੇ ਕਿਲੋ ਸਵੇਰੇ ਬੋਲਾ ਚੋਇਆ ਜੋ, ਇੱਕੋ ਚਵਾਈ ਕੀਤੀ ਜੀ।
ਹੂੰ, ਤੇ ਤਰਤਾਲੀ ਹਜ਼ਾਰ ਦੀ ਜੈਸ ਨੂੰ ਦੇ ਦੇਣੀ ਹਨਾ।
ਹਾਂਜੀ ਹਾਂਜੀ।
ਠੀਕ ਆ, ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।